ਮੈਂ ਜੇ ਬ- ਜਿੱਤ ਗਿਆ ਨਾ, ਜੇ ਨਾ ਕੁਛ ਕਰਕੇ ਦਿਖਾਇਆ, ਮੇਰਾ ਮੂੰਹ ਕਾਲਾ ਕਰਕੇ ਮੈਨੂੰ ਖੋਤੇ ਬਿਠਾ ਦਿਓ। ਬਸ ਮੈਂ ਸਿੱਧੀ ਗੱਲ ਕਹਿੰਦਾ। ਮੈਂ ਕੋਈ ਲਿਖਤੀ ਲੈ ਲਓ, ਮੇਰੀ ਵੀਡੀਓ ਬਣਾ ਲਓ, ਮੇਰੇ ਸਾਰਾ ਕੁਝ ਇੰਟਰਵਿਊ ਕਰ ਲਓ, ਕਿਉਂਕਿ ਮੈਂ ਸੱਚ ਕਹਿਣਾ ਯਾਰ, ਮੈਂ ਨਹੀਂ ਝੂਠ ਮਾਰਨਾ ਭਰਾਵਾ, ਨਾ ਆਪਣੇ ਕੋਲ ਝੂਠ ਵੱਜਣਾ ਹੀ ਹੈ। ਦੁਬਾਰਾ ਇੱਕ ਵਾਰੀ ਜਿੱਤ ਕੇ ਦੁਬਾਰਾ ਫਿਰ ਇਹਨਾਂ ਲੋਕਾਂ ਵਿੱਚ ਜਾਵਾਂਗੇ, ਕਿਹੜੇ ਮੂੰਹ ਨਾਲ ਜਾਵਾਂਗੇ ਯਾਰ? ਅੱਜ ਨਹੀਂ ਤੇ ਕੱਲ ਸਾਡੀ ਜਿੱਤ ਹੋਣੀ ਹੈ, ਲੋਕੀ ਜਾਗੂਗੇ, ਕਦੀ ਤਾਂ ਜਾਗੂਗੇ ਲੋਕੀ, ਕਦੀ ਜ਼ੁ- ਜ਼ੁਲਮ ਦੀ ਜੰਜੀਰਾਂ ਤੋੜੂਗੇ। ਮੈਂ ਤਾਂ ਤੀਹ ਹਜ਼ਾਰ ਦੀ ਕਮੇਟੀ ਚੱਕੀ ਸੀ, ਤਿੰਨ ਹਜ਼ਾਰ ਰੁਪਏ ਘਾਟੇ, ਸਤਾਈ ਹਜ਼ਾਰ ਮੇਰੇ ਪੱਲੇ ਪਿਆ। ਮੈਂ ਉਹਨੂੰ ਤੀਹ ਮੰਨਦਾ। ਤੀਹ ਹਜ਼ਾਰ ਰੁਪਏ ਲੈ ਕੇ ਆਉਣ ਵਾਲਾ ਇੱਥੇ ਵੱਡੇ ਵੱਡੇ ਤੀਹ ਤੀਹ ਕਰੋੜ ਵਾਲੇ ਬੰਦਿਆਂ ਨੂੰ ਦਿਖਾਤਾ ਵੀ ਇੱਥੇ ਇੱਕ ਆਮ ਬੰਦਾ ਕੁਛ ਕਰ ਸਕਦਾ। ਰਾਜਾ ਵੜਿੰਗ ਵੱਲੋਂ ਰਾਜਾ ਵੜਿੰਗ ਵੱਲੋਂ ਇੰਨਾ ਸਮਝਦਾਰ ਬੰਦਾ ਹੋ ਕੇ ਗੱਲ ਕਰਨੀ ਚਾਹੀਦੀ ਸਾਨੂੰ। ਇਹ ਗੱਲ ਕਰਕੇ ਯਾਰ ਕੀ ਗੱਲ ਹੈ ਯਾਰ, ਜਿਹਦੇ ਦਿਲ 'ਚ ਸੱਚੀ ਭਾਵਨਾ, ਸੱਚੇ ਦਿਲ ਦੀ ਗੱਲਾਂ ਵਾ, ਤੇ ਜੇ ਬੰਦਾ ਝੂਠਾ ਬੰਦਾ ਵਾ, ਚਮਚੇ ਬਣ ਕੇ ਅਸੀਂ ਲੀਡਰਾਂ ਦੇ ਲੋਕਾਂ ਦਾ ਫਾਇਦਾ ਚੁੱਕ ਕੇ ਅਸੀਂ ਅੱਗੇ ਆਉਣਾ, ਸਾਨੂੰ ਉਹਦਾ ਫਾਇਦਾ ਨਹੀਂ ਕੋਈ ਆਉਂਦਾ। ਜੇ ਅੱਜ ਗੱਲ ਕਰੀਏ, ਅੱਜ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਾਡੇ ਬੱਚਿਆਂ ਦਾ ਕਿੰਨਾ ਧੱਕਾ ਹੋ ਰਿਹਾ, ਸਾਡੇ ਐਨ ਆਰ ਆਈ ਵੀਰ ਉੱਥੇ ਪਹੁੰਚ ਰਹੇ ਆ, ਸਾਡੇ ਲੀਡਰ ਪ੍ਰਸ਼ਾਸਨ ਕੋਲ ਪਹੁੰਚਿਆ ਤੇ ਲੀਡਰ ਕੋਈ ਨਹੀਂ ਪਹੁੰਚਿਆ। ਕਿਸੇ ਨੇ ਇੰਨੀ ਗੱਲ ਨਹੀਂ ਕਹੀ, ਜਾਂ ਆਮ ਆਦਮੀ ਪਾਰਟੀ ਨੇ ਜਾਂ ਮੋਦੀ ਸਾਹਿਬ ਨੇ ਜਾਂ ਕਾਂਗਰਸ ਨੇ ਜਾਂ ਬਹੁਜਨ ਸਮਾਜ ਪਾਰਟੀ ਜਾਂ ਅਕਾਲੀ ਦਲ ਪਾਰਟੀ, ਕਿਸੇ ਨੇ ਨਹੀਂ ਕਿਹਾ। ਇੱਥੇ ਹੁਣੀ ਇੱਥੇ ਬਾੜ ਆਈ, ਬਾੜ ਪੀੜਤ ਗਏ, ਉੱਥੇ ਵੱਡੇ ਵੱਡੇ ਚ- ਆਪਣੇ ਦਸਤੇ ਪੈਂਦੇ, ਮੈਂ ਇੰਨੇ ਪੈਸੇ ਵੰਡੇ, ਮੈਂ ਉਹਨੇ ਵੰਡੇ, ਮੈਂ ਉਹਨੇ। ਇੱਥੇ ਵਾਹ ਵਾਹ ਖੱਟਣ ਨੂੰ ਆ, ਖਾਲੀ ਆਪਣਾ ਨਾਮ ਬਣਾਉਣ ਵਾਸਤੇ। ਗੱਲ ਕਰੀਏ, ਹਰ ਇੱਕ ਪਾਸੇ ਧੱਕਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, Punjab Nation Tv ਦੇਖ ਰਹੇ ਹੋ ਤੁਸੀਂ ਤਾਂ ਮੈਂ ਸੋਨੂ ਫਤਿਹਾਬਾਦ।
ਉਹ ਪਹੁੰਚ ਗਏ ਨੇ ਤੇ ਪਰ Neetu Shatran Wala ਨੂੰ ਹਜੇ ਵੀ ਉਮੀਦ ਹੈ ਕਿ ਉਹਨਾਂ ਦੀ ਜਿਹੜੀ ਜਿੱਤ ਆ ਉਹ ਹੋਏਗੀ।
ਸੋ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੀਆਂ ਜਿਹੜਾ ਗਿਣਤੀ ਹੋ ਰਹੀ ਹੈ ਫਿਲਹਾਲ, ਅ, ਜਿਹੜੀ ਕਿ ਆਮ ਆਦਮੀ ਪਾਰਟੀ ਅੱਗੇ ਚੱਲਦੀ ਪਈ ਆ, ਤਾਂ ਇੱਥੇ ਪੰਦਰਾਂ ਉਮੀਦਵਾਰ ਜਿਹੜੇ ਕਿ ਖੜੇ ਸੀ ਤੇ ਉਹਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਸਟਾਰ, ਜਿਹਨੂੰ ਆਪਾਂ ਕਹਿ ਸਕਦੇ ਹਾਂ Neetu Shatran Wala ਵੀ ਜਿਹੜਾ ਚੋਣ ਲੜਨ ਵਾਸਤੇ ਅ, ਪੁੱਜਾ ਸੀ, ਸਾਡੇ ਨਾਲ ਮੌਜੂਦਾ ਗੱਲਬਾਤ ਕਰਦੇ ਆ।
ਤੈਨੂੰ ਮੈਂ ਕਿਹਾ ਮੇਰੇ ਫੋਨ ਤੋਂ ਫੋਨ ਕਰ ਲਾ।
ਨੀਟੂ ਜੀ, ਕੀ ਲੱਗਦਾ ਹੈ, ਬਾਰ-ਬਾਰ ਚੋਣ ਤੁਸੀਂ ਲੜਦੇ ਹੋ ਤਾਂ ਹਾਰਦੇ ਹੋ, ਤਾਂ ਤੁਹਾਡਾ ਟਾਰਗੇਟ ਕੀ ਹੈ?
ਹਾਰ ਕੇ ਬੰਦੇ ਨੂੰ ਜਿੱਤ ਹਾਸਲ ਹੁੰਦੀ ਹੈ, ਠੀਕ ਹੈ ਜੀ। ਅੱਜ ਨਹੀਂ ਤੇ ਕੱਲ ਸਾਡੀ ਜਿੱਤ ਹੋਣੀ ਹੈ, ਲੋਕੀ ਜਾਗੂਗੇ, ਕਦੀ ਤਾਂ ਜਾਗੂਗੇ ਲੋਕੀ, ਕਦੀ ਜ਼ੁ- ਜ਼ੁਲਮ ਦੀ ਜੰਜੀਰਾਂ ਤੋੜੂਗੇ। ਪਰ ਪਹਿਲਾਂ ਮੈਂ ਰੱਬ ਦਾ ਨਾਮ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਬਾਬਾ ਜੀ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਗੁਰੂ ਬਾਬਾ ਦਾ, ਜੈ ਕਬੀਰ, ਧੰਨ ਕਬੀਰ, ਜੈਕਾਰਾ ਸ਼ੇਰਾਂ ਵਾਲੀ ਦਾ, ਬਹੁਤ ਸੱਚ ਦਰਬਾਰ ਕੀ।
ਨੀਟੂ ਜੀ, ਦੇਖਿਆ ਜਾਵੇ ਵੱਡੇ ਵੱਡੇ ਧਨਾਢ ਕਹਿ ਸਕਦੇ ਆ ਲੀਡਰ ਜਾਂ ਚੋਣ ਲੜਨ ਵਾਸਤੇ ਪਹੁੰਚੇ ਆ, ਤਾਂ ਤੁਸੀਂ ਜਦੋਂ ਚੋਣ ਲੜਦੇ ਹੋ ਤਾਂ ਖਰਚਾ ਤੁਹਾਡਾ ਕਿੱਥੋਂ ਆਉਂਦਾ, ਕਿਸ ਤਰ੍ਹਾਂ ਚੋਣ ਲੜਦੇ ਹੋ?
ਦੇਖੋ ਜੀ, ਮੈਂ ਤਾਂ ਤੀਹ ਹਜ਼ਾਰ ਦੀ ਕਮੇਟੀ ਚੱਕੀ ਸੀ, ਤਿੰਨ ਹਜ਼ਾਰ ਰੁਪਏ ਘਾਟੇ, ਸਤਾਈ ਹਜ਼ਾਰ ਮੇਰੇ ਪੱਲੇ ਪਿਆ। ਮੈਂ ਉਹਨੂੰ ਤੀਹ ਮੰਨਦਾ। ਤੀਹ ਹਜ਼ਾਰ ਰੁਪਏ ਲੈ ਕੇ ਆਉਣ ਵਾਲਾ ਇੱਥੇ ਵੱਡੇ ਵੱਡੇ ਤੀਹ ਤੀਹ ਕਰੋੜ ਵਾਲੇ ਬੰਦਿਆਂ ਨੂੰ ਦਿਖਾਤਾ ਵੀ ਇੱਥੇ ਇੱਕ ਆਮ ਬੰਦਾ ਵੀ ਕੁਛ ਕਰ ਸਕਦਾ, ਜਿਹਦੇ ਦਿਲ 'ਚ ਸੱਚੀ ਭਾਵਨਾ, ਸੱਚੇ ਦਿਲ ਦੀ ਗੱਲਾਂ ਵਾ। ਤੇ ਜੇ ਬੰਦਾ ਝੂਠਾ ਬੰਦਾ ਵਾ, ਚਮਚੇ ਬਣ ਕੇ ਅਸੀਂ ਲੀਡਰਾਂ ਦੇ ਲੋਕਾਂ ਦਾ ਫਾਇਦਾ ਚੁੱਕ ਕੇ ਅਸੀਂ ਅੱਗੇ ਆਉਣਾ, ਸਾਨੂੰ ਉਹਦਾ ਫਾਇਦਾ ਨਹੀਂ ਕੋਈ ਆਉਂਦਾ। ਜੇ ਅੱਜ ਗੱਲ ਕਰੀਏ, ਅੱਜ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਾਡੇ ਬੱਚਿਆਂ ਦਾ ਕਿੰਨਾ ਧੱਕਾ ਹੋ ਰਿਹਾ, ਸਾਡੇ ਐਨ ਆਰ ਆਈ ਵੀਰ ਉੱਥੇ ਪਹੁੰਚ ਰਹੇ ਆ, ਸਾਡੇ ਲੀਡਰ ਪ੍ਰਸ਼ਾਸਨ ਕੋਲ ਪਹੁੰਚਿਆ ਤੇ ਲੀਡਰ ਕੋਈ ਨਹੀਂ ਪਹੁੰਚਿਆ। ਕਿਸੇ ਨੇ ਇੰਨੀ ਗੱਲ ਨਹੀਂ ਕਹੀ, ਜਾਂ ਆਮ ਆਦਮੀ ਪਾਰਟੀ ਨੇ ਜਾਂ ਮੋਦੀ ਸਾਹਿਬ ਨੇ ਜਾਂ ਕਾਂਗਰਸ ਨੇ ਜਾਂ ਬਹੁਜਨ ਸਮਾਜ ਪਾਰਟੀ ਜਾਂ ਅਕਾਲੀ ਦਲ ਪਾਰਟੀ, ਕਿਸੇ ਨੇ ਨਹੀਂ ਕਿਹਾ। ਇੱਥੇ ਹੁਣੀ ਇੱਥੇ ਬਾੜ ਆਈ, ਬਾੜ ਪੀੜਤ ਗਏ, ਉੱਥੇ ਵੱਡੇ ਵੱਡੇ ਆਪਣੇ ਦਸਤੇ ਪੈਂਦੇ, ਮੈਂ ਇੰਨੇ ਪੈ ਵੰਡੇ, ਮੈਂ ਉਹਨੇ ਵੰਡੇ, ਮੈਂ ਉਹਨੇ। ਇੱਥੇ ਵਾਹ ਵਾਹ ਖੱਟਣ ਨੂੰ ਆ, ਖਾਲੀ ਆਪਣਾ ਨਾਮ ਬਣਾਉਣ ਵਾਸਤੇ। ਗੱਲ ਕਰੀਏ, ਹਰ ਇੱਕ ਪਾਸੇ ਧੱਕਾ ਹੋ ਰਿਹਾ। ਤੇ ਜੇ ਇੱਕ ਐਸਪੀ ਮੈਡਮ ਇੱਥੇ ਸਸਪੈਂਡ ਕੀਤੇ ਗਏ ਸਿਸਟਰ, ਉਹਨਾਂ ਨੂੰ ਕਿਉਂ ਸਸਪੈਂਡ ਕੀਤਾ ਗਿਆ ਜੀ? ਹੁਣ ਇੱਕ ਐਸਪੀ ਦੀ ਡਿਊਟੀ ਥੋੜੀ ਹੈ ਕਿ ਉਹ ਵੋਟ ਪਵਾਏ ਚੱਕ ਕੇ। ਦੇਖੋ, ਆਈਪੀਐਸ ਅਫਸਰ ਬਣ ਕੇ ਆਇਆ, ਕੋਈ ਪੁਲਿਸ ਮੁਲਾਜ਼ਮ ਬਣ ਕੇ ਬੜੀ ਮਿਹਨਤ ਕਰਕੇ ਅੱਗੇ ਆਉਂਦਾ, ਇਹ ਸਸਪੈਂਡ ਕਰਨ ਲੱਗੇ ਐ ਉਂਗਲੀ ਚਲਾਉਂਦੇ ਆ। ਯਾਰ ਚੰਗੇ ਲੀਡਰ ਆ ਯਾਰ, ਕਾਹਦੇ ਲੀਡਰ ਆ? ਔਰ ਇਹ ਅਕਾਲੀ ਦਲ ਨੇ ਰਿਪੋਰਟ ਕੀਤੀ ਹੈ ਤੇ ਬੀਜੇਪੀ ਨੇ ਐਕਸ਼ਨ ਲੈ ਕੇ ਸਸਪੈਂਡ ਕਰ ਦਿੱਤਾ। ਜੋ ਚੋਣ ਕਮਿਸ਼ਨਰ ਨੂੰ ਬੀਜੇਪੀ ਸਰਕਾਰ ਆਦੇਸ਼ ਲਾਉਂਦੀ ਹੈ ਤੇ ਉਹਨਾਂ ਦੇ ਆਦੇਸ਼ ਚੱਲੇ, ਉਹ ਸਸਪੈਂਡ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਉਹਨੂੰ ਆਪਣਾ ਪੁਲਿਸ ਨੂੰ ਆਪਣਾ ਕੰਮ ਕਰਨ ਦਿੱਤਾ ਜਾਵੇ। ਇੱਕ ਕੰਮ ਸੀਗਾ, ਇੱਕ ਅਫਸਰ ਦਾ ਨਾਮ ਲਵਾਂਗਾ, ਥਰ ਥਰ ਲੋਕੀ ਕੰਬਦੇ ਸੀਗੇ, ਉਹਦਾ ਨਾਮ ਸੀਗਾ ਕੁੰਵਰ ਵਿਜੇ ਪ੍ਰਤਾਪ ਸਿੰਘ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕਰਾਉਣ ਦਿੰਦੇ, ਉਹ ਵਿਚਾਰਾ ਇਕੱਲਾ ਕੀ ਕਰੇ? ਉਹ ਜਦੋਂ ਪੁਲਿਸ ਮੁਲਾਜ਼ਮ ਦੇ ਵਿੱਚ ਵੀ ਸੀਗਾ, ਪੁਲਿਸ ਮਹਿਕਮੇ ਵਿੱਚ ਸੀਗਾ, ਕਈ ਜਗ੍ਹਾ ਬਦਲੇ, ਕਈ ਜਗ੍ਹਾ ਤਬਾਦਲੇ ਕੀਤੇ, ਪਰ ਉਹਨੇ ਸੱਚ ਦੀ ਲੜਾਈ ਲੜੀ। ਜਿਹੜਾ ਬੰਦਾ ਸੱਚਾ ਨਾ, ਸੁਣਵਾਈ ਨਹੀਂ ਹੁੰਦੀ। ਸਾਡੀ ਕੌਮ ਨੂੰ ਟਾਰਗੇਟ ਕਰਨ ਵਾਸਤੇ ਬੰਦੇ ਬਹੁਤ ਆਉਂਦੇ ਆ, ਪਰ ਸਾਡੇ ਕੌਮ ਦੇ ਨਾਲ ਨਹੀਂ ਕੋਈ ਚੱਲ ਸਕਦੇ, ਸਾਡੇ ਸੰਵਿਧਾਨ ਨੂੰ ਕੋਈ ਬਚਾ ਨਹੀਂ ਸਕਦੇ। ਫੋਟੋਆਂ ਇੱਥੇ ਬਹੁਤ ਲਾਈ ਜਾਂਦੇ ਪਏ ਆ। ਮੈਂ ਆਪਣੇ ਸੰਵਿਧਾਨ ਆਪਣੇ ਬਾਬਾ ਸਾਹਿਬ ਦੇ ਕਰਕੇ ਲੜ ਰਿਹਾ। ਆਪਾਂ ਇੱਕ ਬਣਾਉਣਾ ਡਿਜੀਟਲ ਇੰਡੀਆ, ਡਿਜੀਟਲ ਭਾਰਤ ਬਣਾਉਣਾ, ਨਾ ਕਿ ਸਿੱਖ, ਨਾ ਈਸਾਈ, ਨਾ ਮੁਸਲਮਾਨ, ਨਾ ਹਿੰਦੂ, ਨਾ ਨਾ ਕੋਈ ਵਾਲਮੀਕੀ, ਨਾ ਕੋਈ ਗੁਰੂ ਰਵਿਦਾਸ, ਸਾਰੇ ਕੌਮ ਤੋਂ ਕੌਮਾਂ ਤੋਂ ਉੱਠ ਕੇ ਇੱਕ ਵੱਖਰਾ ਸਾਰਿਆਂ ਨੂੰ ਜੋੜ ਕੇ ਡਿਜੀਟਲ ਭਾਰਤ ਦੇਸ਼ ਬਣਾਉਣਾ ਕਿ ਇਹਨੂੰ ਸਾਰੇ ਇੱਕ ਹੋਣ, ਜਾਤਾਂ ਪਾਤਾਂ ਧਰਮਾਂ ਦੇ ਵਿੱਚ ਨਾ ਪਾਓ, ਸਾਰਿਆਂ ਨੂੰ ਇੱਕ ਜਗ੍ਹਾ ਇੱਕੋ ਜਗ੍ਹਾ ਦਰਜਾ ਮਿਲਣਾ ਚਾਹੀਦਾ। ਇਹ ਦਰਜਾ ਦਿਵਾਉਣ ਦੇ ਬਜਾਏ ਤੂੰ ਫਲਾਣਾ ਵਾ, ਤੂੰ ਢਿੰਗੜਾ ਵਾ, ਰਾਜਾ ਵੜਿੰਗ ਵੱਲੋਂ ਰਾਜਾ ਵੜਿੰਗ ਵੱਲੋਂ ਇੰਨਾ ਸਮਝਦਾਰ ਬੰਦਾ ਹੋ ਕੇ ਗੱਲ ਕਰਨੀ ਚਾਹੀਦੀ ਸਾਨੂੰ। ਇਹ ਗੱਲ ਕਰ ਗਿਆ ਯਾਰ, ਕੀ ਗੱਲ ਹੈ ਯਾਰ, ਇਹ ਕਿੱਥੇ ਆ?
ਕਿਸ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨਾਲ ਜਿਹੜਾ ਵਿਵਾਦ ਹੋਇਆ ਬਿਆਨ ਦਿੱਤਾ ਗਿਆ
ਗਲਤ ਆ, ਇਹ ਗਲਤ ਆ। ਸਾਨੂੰ ਅੱਜ ਵੀ ਛੋਟੇ ਮੰਨਿਆ ਜਾਂਦਾ, ਸਾਨੂੰ ਅੱਜ ਵੀ ਐਸੀ ਸਮਾਜ ਨੂੰ ਇਹ ਸਾਨੂੰ ਜੁੱਤੀ ਦੇ ਨੋਕ ਤੇ ਖੜ ਜਾਂਦੇ, ਪਰ ਉਹ ਬੰਦੇ ਨਹੀਂ ਹੋਣਾ। ਪਰ ਇਹ ਚਾਰ ਕਿਤਾਬਾਂ ਸਾਡੇ ਬੰਦਿਆਂ ਨੇ ਪੜ੍ਹੀਆਂ, ਸਾਡੇ ਬੱਚਿਆਂ ਨੇ ਚਾਰ ਕਿਤਾਬਾਂ, ਸਾਡੇ ਭਰਾਵਾਂ ਨੇ ਚਾਰ ਕਿਤਾਬਾਂ ਪੜ੍ਹੀਆਂ, ਉਹ ਵੀ ਅੱਗੇ ਆਉਣਗੇ। ਹੁਣ ਯੂਨੀਵਰਸਿਟੀ ਦੇ ਵਿੱਚ ਮੈਂ ਦੇਖਣਾ ਚਾਹੁੰਦਾ ਵੀ ਕਿਹੜੀ ਪਾਰਟੀ ਅੱਗੇ ਜਾਂਦੀ ਹੈ, ਜਿਹੜਾ ਸਾਡੇ ਪੰਜਾਬ 'ਚ ਨੌਕਰੀਆਂ ਦਵਾਏਗਾ, ਜਿਹੜਾ ਸਾਡੇ ਪੰਜਾਬ ਵਿੱਚ ਬੱਸਾਂ ਵਾਲੇ, ਕੰਡਕਟਰ, ਡਰਾਈਵਰ ਔਰ ਬਿਜਲੀ ਬੋਰਡ ਦੇ ਮੁਲਾਜ਼ਮ, ਜਿਹੜੇ ਪ੍ਰੋਫੈਸਰ ਆ, ਸਾਰੇ ਛੇ ਸੌ ਪ੍ਰੋਫੈਸਰ ਦੀ ਨੌਕਰੀ ਖਾਲੀ ਹੈ, ਹਜੇ ਤੱਕ ਉੱਥੇ ਕੋਈ ਬਹਾਲ ਨਹੀਂ ਹੋਇਆ। ਕਿਉਂ ਨਹੀਂ ਹੋਇਆ ਯਾਰ?
ਨੀਟੂ ਜੀ, ਇਹ ਲਾਰੇ ਤਾਂ ਕੋਈ ਵੀ ਲੀਡਰ ਜਦੋਂ ਜਿੱਤਣ ਤੋਂ ਜਿੱਤਣ ਤੋਂ ਪਹਿਲਾਂ ਹਰ ਕੋਈ ਕਹਿੰਦਾ ਕਿ ਮੈਂ ਆਹ ਕਰਾਂਗਾ, ਆਹ ਕਰਾਂਗਾ।
ਨਹੀਂ ਲਾਰੇ ਨਾ ਨਾ ਮੈਂ ਨਹੀਂ ਮੈਂ ਮੈਂ ਜੇ ਜਿੱਤ ਗਿਆ ਨਾ, ਜੇ ਨਾ ਕੁਛ ਕਰਕੇ ਦਿਖਾਇਆ, ਮੇਰਾ ਮੂੰਹ ਕਾਲਾ ਕਰਕੇ ਮੈਨੂੰ ਖੋਤੇ ਬਿਠਾ ਦਿਓ, ਬਸ ਮੈਂ ਸਿੱਧੀ ਗੱਲ ਕਹਿੰਦਾ। ਮੈਂ ਕੋਈ ਲਿਖਤੀ ਲੈ ਲਓ, ਮੇਰੀ ਵੀਡੀਓ ਬਣਾ ਲਓ, ਮੇਰੇ ਸਾਰਾ ਕੁਝ ਇੰਟਰਵਿਊ ਕਰ ਲਓ, ਕਿਉਂਕਿ ਮੈਂ ਸੱਚ ਕਹਿਣਾ ਯਾਰ, ਮੈਂ ਨਹੀਂ ਝੂਠ ਮਾਰਨਾ ਭਰਾਵਾ, ਨਾ ਆਪਣੇ ਕੋਲ ਝੂਠ ਵੱਜਣਾ ਹੀ ਆ। ਦੁਬਾਰਾ ਇੱਕ ਵਾਰੀ ਜਿੱਤ ਕੇ ਦੁਬਾਰਾ ਫਿਰ ਇਹਨਾਂ ਲੋਕਾਂ ਵਿੱਚ ਜਾਵਾਂਗੇ, ਕਿਹੜੇ ਮੂੰਹ ਨਾਲ ਜਾਵਾਂਗੇ ਜਾ ਜਿੱਤ ਕੇ? ਮੈਂ ਇਹ ਵੀ ਲੋਕਾਂ ਨੇ ਕਿਹਾ ਵੀ ਇਹ ਪੰਥਕ ਸੀਟ ਆ, ਪੰਥ ਸੀਟ ਹੈਗੀ ਆ, ਠੀਕ ਆ, ਮੈਂ ਮੰਨਦਾ, ਪੰਥ ਨੂੰ ਵੋਟਾਂ ਪਾਓ, ਹਜ਼ਾਰ ਹਜ਼ਾਰ ਵਾਰੀ ਪਾਓ, ਪਰ ਇੱਕ ਸਾਲ ਵਾਸਤੇ ਨਾ ਪਾਓ, ਇੱਕ ਸਾਲ ਮੈਨੂੰ ਦਿਓ, ਇੱਕ ਸਾਲ ਨੂੰ ਮੈਂ ਦਸ ਸਾਲ ਬਣਾ ਕੇ ਦਊਂਗਾ ਤੁਹਾਨੂੰ। ਇਹਨਾਂ ਨੇ ਕੁਛ ਨਹੀਂ ਕਰਕੇ ਦੇਣਾ, ਇਹ ਲੱਗ ਲਿਖ ਕੇ ਲੈ ਲਓ।
ਦੇਖਿਆ ਜਾਵੇ ਜਦੋਂ ਤੁਸੀਂ ਹਾਰ ਜਾਂਦੇ ਹੋ, ਕਦੀ ਕੱਪੜੇ ਪਾੜ ਲੈਂਦੇ ਹੋ, ਕਦੀ ਚਿੱਕੜ ਤੇ ਲੇਟਦੇ ਹੋ, ਅੱਜ ਅੱਜ ਕੀ ਕਰੋਗੇ?
ਨਹੀਂ ਜੀ, ਹੁਣ ਇਦਾਂ ਹੁਣ ਇਦਾਂ ਦਾ ਕੋਈ ਕੰਮ ਨਹੀਂ। ਇੱਕ ਬੰਦਾ ਮੈਨੂੰ ਕਹਿੰਦਾ ਤੇਰਾ ਦੇਸ਼ ਚਿੱਕੜ 'ਚ ਪਿਆ, ਤੂੰ ਕਿਵੇਂ? ਮੈਂ ਕਿਹਾ ਮੈਂ ਵੀ ਚਿੱਕੜ 'ਚ ਵੜੂ। ਕਹਿੰਦਾ ਵੜ ਕੇ ਦਿਖਾ। ਮੈਂ ਚਿੱਕੜ 'ਚ ਵੜ ਗਿਆ।
ਜੇ ਦੇਸ਼ ਦੇ ਚ ਕਰਜ਼ਾ ਤੇ ਫਿਰ ਅਸੀਂ ਕੀ ਕਰ ਬਾਹਰ ਕੀ ਕਰਦੇ ਹਾਂ? ਅਸੀਂ ਉਹਨੂੰ ਬਚਾਉਣ ਆਏ ਹਾਂ। ਅਸੀਂ ਪੰਜਾਬ ਨੂੰ ਮਾਰਨ ਨਹੀਂ ਆਏ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਅੱਜ ਸਾਡੇ ਘਰਾਂ 'ਚ ਹਮਲੇ ਹੋ ਜਾਂਦੇ ਆ, ਲੀਡਰ ਫੋਨ ਕਰ ਦਿੰਦੇ, ਇਹਨਾਂ ਦੀ ਸੁਣਵਾਈ ਨਾ ਹੋਵੇ, ਲੀਡਰ ਧੱਕਾ ਕਰਦੇ, ਲੀਡਰ ਹੀ ਆਪ ਹੀ ਮਰਵਾਉਂਦੇ ਮੈਨੂੰ। ਦੀਪ ਸਿੱਧੂ ਨੂੰ ਇਹਨਾਂ ਨੇ ਮਰਵਾਇਆ, ਸਿੱਧੂ ਮੂਸੇ ਨੂੰ ਇਹਨਾਂ ਨੇ ਮਰਵਾਇਆ, ਨੰਗਲ ਅੰਬੀਆਂ ਨੂੰ ਇਹਨਾਂ ਨੇ ਅੱਜ ਤੱਕ ਇਨਸਾਫ ਦਿਵਾਇਆ? ਪੰਜਾਬ ਦੇ ਸਾਰੇ ਹੀਰੇ ਤੇ ਮਾਰ ਦਿੱਤੇ ਇਹਨਾਂ ਨੇ।
ਦੇਖਿਆ ਜਾਵੇ ਨੀਟੂ ਜੀ, ਦੋ ਹਜ਼ਾਰ ਸਤਾਈ ਤੇ ਤੁਹਾਡੇ ਵੱਲੋਂ ਕੀ ਆਉਣ ਵਾਲੇ ਜਿਹੜਾ
ਲੜਾਂਗੇ ਜੀ, ਸਾਰੀ ਕੌਮ ਸਾਡੀ ਲੜੇਗੀ ਤੇ ਐਮਐਲਏ ਐਮਪੀ ਬਣ ਕੇ ਤੁਹਾਡੇ ਸਾਹਮਣੇ ਆਏਗੀ।
ਆਪਣੇ ਐਮਐਲਏ ਖਿਲਾਰੋਗੇ?
ਬਿਲਕੁਲ ਜੀ, ਪੰਜਾਬ ਪੂਰੇ ਐਮਐਲਏ ਸਾਡੇ ਹੋਣਗੇ।
ਸੋ ਇਹ ਸਨ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਜੇ ਮੈਂ ਕੋਈ ਝੂਠ ਬੋਲਦਾ ਤਾਂ ਮੇਰਾ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾ ਦਿਓ, ਬੇਸ਼ੱਕ ਮੇਰੀ ਵੀਡੀਓ ਬਣਾ ਲਿਓ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਆਪਣੇ ਐਮਐਲਏ ਖੜੇ ਕਰਕੇ ਪੰਜਾਬ ਦੇ ਵਿੱਚ ਚੋਣ ਲੜਾਂਗਾ। ਹੁਣ ਵੇਖਣਾ ਹੋਵੇਗਾ ਨੀਟੂ ਸ਼ਟਰਾਂ ਵਾਲੇ ਅੱਜ ਕੀ ਇੱਥੇ ਜਿੱਤਣ ਤੋਂ ਜਾਂ ਹਾਰਨ ਤੋਂ ਬਾਅਦ ਕੀ ਸ਼ੋਸ਼ੇਬਾਜ਼ੀ ਕਰਦੇ ਆ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਸੋਨੂ ਫਤਿਹਾਬਾਦ, ਤਰਨਤਾਰਨ।
ਮੈਂ ਜੇ ਬ- ਜਿੱਤ ਗਿਆ ਨਾ, ਜੇ ਨਾ ਕੁਛ ਕਰਕੇ ਦਿਖਾਇਆ, ਮੇਰਾ ਮੂੰਹ ਕਾਲਾ ਕਰਕੇ ਮੈਨੂੰ ਖੋਤੇ ਬਿਠਾ ਦਿਓ, ਬਸ ਮੈਂ ਸਿੱਧੀ ਗੱਲ ਕਹਿੰਦਾ। ਮੈਂ ਕੋਈ ਲਿਖਤੀ ਲੈ ਲਓ, ਮੇਰੀ ਵੀਡੀਓ ਬਣਾ ਲਓ, ਮੇਰਾ ਸਾਰਾ ਕੁਝ Interview ਕਰ ਲਓ, ਕਿਉਂਕਿ ਮੈਂ ਸੱਚ ਕਹਿਣਾ ਯਾਰ, ਮੈਂ ਨਹੀਂ ਝੂਠ ਮਾਰਨਾ ਭਰਾਵਾ, ਨਾ ਆਪਣੇ ਕੋਲ ਝੂਠ ਵੱਜਣਾ ਹੀ ਹੈ। ਦੁਬਾਰਾ ਇੱਕ ਵਾਰੀ ਜਿੱਤ ਕੇ ਦੁਬਾਰਾ ਫਿਰ ਇਹਨਾਂ ਲੋਕਾਂ ਵਿੱਚ ਜਾਵਾਂਗੇ, ਕਿਹੜੇ ਮੂੰਹ ਨਾਲ ਜਾਵਾਂਗੇ ਯਾਰ? ਅੱਜ ਨਹੀਂ ਤੇ ਕੱਲ ਸਾਡੀ ਜਿੱਤ ਹੋਣੀ ਹੈ, ਲੋਕੀ ਜਾਗੂਗੇ, ਕਦੀ ਤਾਂ ਜਾਗੂਗੇ ਲੋਕੀ, ਕਦੀ ਜ਼ੁ- ਜ਼ੁਲਮ ਦੀ ਜੰਜੀਰਾਂ ਤੋੜੂਗੇ। ਮੈਂ ਤਾਂ ਤੀਹ ਹਜ਼ਾਰ ਦੀ ਕਮੇਟੀ ਚੱਕੀ ਸੀ, ਤਿੰਨ ਹਜ਼ਾਰ ਰੁਪਏ ਘਾਟੇ, ਸਤਾਈ ਹਜ਼ਾਰ ਮੇਰੇ ਪੱਲੇ ਪਿਆ। ਮੈਂ ਉਹਨੂੰ ਤੀਹ ਮੰਨਦਾ, ਤੀਹ ਹਜ਼ਾਰ ਰੁਪਏ ਲੈ ਕੇ ਆਉਣ ਵਾਲਾ ਇੱਥੇ ਵੱਡੇ ਵੱਡੇ ਤੀਹ ਤੀਹ ਕਰੋੜ ਵਾਲੇ ਬੰਦਿਆਂ ਨੂੰ ਦਿਖਾਤਾ ਵੀ ਇੱਥੇ ਇੱਕ ਆਮ ਬੰਦਾ ਵੀ ਕੁਛ ਕਰ ਸਕਦਾ। ਰਾਜਾ ਵੜਿੰਗ ਵੱਲੋਂ ਰਾਜਾ ਵੜਿੰਗ ਵੱਲੋਂ ਇੰਨਾ ਸਮਝਦਾਰ ਬੰਦਾ ਹੋ ਕੇ ਗੱਲ ਕਰਨੀ ਚਾਹੀਦੀ ਸਾਨੂੰ, ਇਹ ਗੱਲ ਕਰਕੇ ਯਾਰ ਕੀ ਗੱਲ ਹੈ ਯਾਰ, ਜਿਹਦੇ ਦਿਲ 'ਚ ਸੱਚੀ ਭਾਵਨਾ, ਸੱਚੇ ਦਿਲ ਦੀ ਗੱਲਾਂ ਵਾ। ਤੇ ਜੇ ਬੰਦਾ ਝੂਠਾ ਬੰਦਾ ਵਾ, ਚਮਚੇ ਬਣ ਕੇ ਅਸੀਂ ਲੀਡਰਾਂ ਦੇ ਲੋਕਾਂ ਦਾ ਫਾਇਦਾ ਚੁੱਕ ਕੇ ਅਸੀਂ ਅੱਗੇ ਆਉਣਾ, ਸਾਨੂੰ ਉਹਦਾ ਫਾਇਦਾ ਨਹੀਂ ਕੋਈ ਆਉਂਦਾ। ਜੇ ਅੱਜ ਗੱਲ ਕਰੀਏ, ਅੱਜ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਾਡੇ ਬੱਚਿਆਂ ਨਾਲ ਕਿੰਨਾ ਧੱਕਾ ਹੋ ਰਿਹਾ, ਸਾਡੇ ਐਨ ਆਰ ਆਈ ਵੀਰ ਉੱਥੇ ਪਹੁੰਚ ਰਹੇ ਆ, ਸਾਡੇ ਲੀਡਰ ਪ੍ਰਸ਼ਾਸਨ ਕੋਲ ਪਹੁੰਚਿਆ ਤੇ ਲੀਡਰ ਕੋਈ ਨਹੀਂ ਪਹੁੰਚਿਆ। ਕਿਸੇ ਨੇ ਇੰਨੀ ਗੱਲ ਨਹੀਂ ਕਹੀ, ਜਾਂ ਆਮ ਆਦਮੀ ਪਾਰਟੀ ਨੇ ਜਾਂ ਮੋਦੀ ਸਾਹਿਬ ਨੇ ਜਾਂ ਕਾਂਗਰਸ ਨੇ ਜਾਂ ਬਹੁਜਨ ਸਮਾਜ ਪਾਰਟੀ ਜਾਂ ਅਕਾਲੀ ਦਲ ਪਾਰਟੀ, ਕਿਸੇ ਨੇ ਨਹੀਂ ਕਿਹਾ। ਇੱਥੇ ਹੁਣੀ ਇੱਥੇ ਬਾੜ ਆਈ, ਬਾੜ ਪੀੜਤ ਗਏ, ਉੱਥੇ ਵੱਡੇ ਵੱਡੇ ਚ- ਆਪਣੇ ਦਸਤੇ ਪੈਂਦੇ, ਮੈਂ ਇੰਨੇ ਪੈ ਵੰਡੇ, ਮੈਂ ਉਹਨੇ ਵੰਡੇ, ਮੈਂ ਉਹਨੇ। ਇੱਥੇ ਵਾਹ ਵਾਹ ਖੱਟਣ ਨੂੰ ਆ, ਖਾਲੀ ਆਪਣਾ ਨਾਮ ਬਣਾਉਣ ਵਾਸਤੇ। ਗੱਲ ਕਰੀਏ, ਹਰ ਇੱਕ ਪਾਸੇ ਧੱਕਾ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, Punjab Nation Tv ਦੇਖ ਰਹੇ ਹੋ ਤੁਸੀਂ, ਤਾਂ ਮੈਂ ਸੋਨੂ ਫਤਿਹਾਬਾਦ। ਸੋ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੀਆਂ ਜਿਹੜਾ ਗਿਣਤੀ ਹੋ ਰਹੀ ਹੈ ਫਿਲਹਾਲ, ਜਿਹੜੀ ਕਿ ਆਮ ਆਦਮੀ ਪਾਰਟੀ ਅੱਗੇ ਚੱਲਦੀ ਪਈ ਆ, ਤਾਂ ਇੱਥੇ ਪੰਦਰਾਂ ਉਮੀਦਵਾਰ ਜਿਹੜੇ ਕਿ ਖੜੇ ਸੀ ਤੇ ਉਹਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਸਟਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ Neetu Shatran Wala ਵੀ ਜਿਹੜਾ ਚੋਣ ਲੜਨ ਵਾਸਤੇ ਪੁੱਜਾ ਸੀ, ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ। ਨੀਟੂ ਜੀ, ਕੀ ਲੱਗਦਾ ਹੈ, ਬਾਰ-ਬਾਰ ਚੋਣ ਤੁਸੀਂ ਲੜਦੇ ਹੋ ਤਾਂ ਹਾਰਦੇ ਹੋ, ਤਾਂ ਤੁਹਾਡਾ ਟਾਰਗੇਟ ਕੀ ਹੈ?
ਹਾਰ ਕੇ ਬੰਦੇ ਨੂੰ ਜਿੱਤ ਹਾਸਲ ਹੁੰਦੀ ਹੈ, ਠੀਕ ਹੈ ਜੀ। ਅੱਜ ਨਹੀਂ ਤੇ ਕੱਲ ਸਾਡੀ ਜਿੱਤ ਹੋਣੀ ਹੈ, ਲੋਕੀ ਜਾਗੂਗੇ, ਕਦੀ ਤਾਂ ਜਾਗੂਗੇ ਲੋਕੀ, ਕਦੀ ਜ਼ੁ- ਜ਼ੁਲਮ ਦੀ ਜੰਜੀਰਾਂ ਤੋੜੂਗੇ। ਪਰ ਪਹਿਲਾਂ ਮੈਂ ਰੱਬ ਦਾ ਨਾਮ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਬਾਬਾ ਜੀ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਮੈਨੂੰ ਬਖਸ਼। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਗੁਰੂ ਬਾਬਾ ਦਾ, ਜੈ ਕਬੀਰ, ਧੰਨ ਕਬੀਰ, ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸੱਚੇ ਦਰਬਾਰ ਕੀ।
ਨੀਟੂ ਜੀ, ਦੇਖਿਆ ਜਾਵੇ ਵੱਡੇ ਵੱਡੇ ਧਨਾਢ ਕਹਿ ਸਕਦੇ ਆ ਲੀਡਰ ਸੀ ਜਾਂ ਚੋਣ ਲੜਨ ਵਾਸਤੇ ਪਹੁੰਚੇ ਆ, ਤਾਂ ਤੁਸੀਂ ਜਦੋਂ ਚੋਣ ਲੜਦੇ ਹੋ ਤਾਂ ਖਰਚਾ ਤੁਹਾਡਾ ਕਿੱਥੋਂ ਆਉਂਦਾ, ਕਿਸ ਤਰ੍ਹਾਂ ਚੋਣ ਲੜਦੇ ਹੋ?
ਦੇਖੋ ਜੀ, ਮੈਂ ਤਾਂ ਤੀਹ ਹਜ਼ਾਰ ਦੀ ਕਮੇਟੀ ਚੱਕੀ ਸੀ, ਤਿੰਨ ਹਜ਼ਾਰ ਰੁਪਏ ਘੱਟ, ਸਤਾਈ ਹਜ਼ਾਰ ਮੇਰੇ ਪੱਲੇ ਪਿਆ। ਮੈਂ ਉਹਨੂੰ ਤੀਹ ਮੰਨਦਾ। ਤੀਹ ਹਜ਼ਾਰ ਰੁਪਏ ਲੈ ਕੇ ਆਉਣ ਵਾਲਾ ਇੱਥੇ ਵੱਡੇ ਵੱਡੇ ਤੀਹ ਤੀਹ ਕਰੋੜ ਵਾਲੇ ਬੰਦਿਆਂ ਨੂੰ ਦਿਖਾਤਾ ਵੀ ਇੱਥੇ ਇੱਕ ਆਮ ਬੰਦਾ ਵੀ ਕੁਝ ਕਰ ਸਕਦਾ, ਜਿਹਦੇ ਦਿਲ 'ਚ ਸੱਚੀ ਭਾਵਨਾ, ਸੱਚੇ ਦਿਲ ਦੀ ਗੱਲਾਂ ਵਾ। ਤੇ ਜੇ ਬੰਦਾ ਝੂਠਾ ਬੰਦਾ ਵਾ, ਚਮਚੇ ਬਣ ਕੇ ਅਸੀਂ ਲੀਡਰਾਂ ਦੇ ਲੋਕਾਂ ਦਾ ਫਾਇਦਾ ਚੁੱਕ ਕੇ ਅਸੀਂ ਅੱਗੇ ਆਉਣਾ, ਸਾਨੂੰ ਉਹਦਾ ਫਾਇਦਾ ਨਹੀਂ ਕੋਈ ਆਉਂਦਾ। ਜੇ ਅੱਜ ਗੱਲ ਕਰੀਏ, ਅੱਜ ਯੂਨੀਵਰਸਿਟੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਾਡੇ ਬੱਚਿਆਂ ਨਾਲ ਕਿੰਨਾ ਧੱਕਾ ਹੋ ਰਿਹਾ। ਸਾਡੇ ਐਨ ਆਰ ਆਈ ਵੀਰ ਉੱਥੇ ਪਹੁੰਚ ਰਹੇ ਆ। ਸਾਡੇ ਲੀਡਰ ਪ੍ਰਸ਼ਾਸਨ ਕੋਲ ਪਹੁੰਚਿਆ ਤੇ ਲੀਡਰ ਕੋਈ ਨਹੀਂ ਪਹੁੰਚਿਆ। ਕਿਸੇ ਨੇ ਇੰਨੀ ਗੱਲ ਨਹੀਂ ਕਹੀ, ਜਾਂ ਆਮ ਆਦਮੀ ਪਾਰਟੀ ਨੇ ਜਾਂ ਮੋਦੀ ਸਾਹਿਬ ਨੇ ਜਾਂ ਕਾਂਗਰਸ ਨੇ ਜਾਂ ਬਹੁਜਨ ਸਮਾਜ ਪਾਰਟੀ ਜਾਂ ਅਕਾਲੀ ਦਲ ਪਾਰਟੀ, ਕਿਸੇ ਨੇ ਨਹੀਂ ਕਿਹਾ। ਇੱਥੇ ਹੁਣੀ ਇੱਥੇ ਬਾੜ ਆਈ, ਬਾੜ ਪੀੜਤ ਗਏ, ਉੱਥੇ ਵੱਡੇ ਵੱਡੇ ਆਪਣੇ ਦਸਤੇ ਪੈਂਦੇ, ਮੈਂ ਇੰਨੇ ਪੈ ਵੰਡੇ, ਮੈਂ ਉਹਨੇ ਵੰਡੇ, ਮੈਂ ਉਹਨੇ। ਇੱਥੇ ਵਾਹ ਵਾਹ ਖੱਟਣ ਨੂੰ ਆ, ਖਾਲੀ ਆਪਣਾ ਨਾਮ ਬਣਾਉਣ ਵਾਸਤੇ। ਗੱਲ ਕਰੀਏ, ਹਰ ਇੱਕ ਪਾਸੇ ਧੱਕਾ ਹੋ ਰਿਹਾ। ਤੇ ਜੇ ਇੱਕ ਐਸਪੀ ਮੈਡਮ ਇੱਥੇ ਸਸਪੈਂਡ ਕੀਤੇ ਗਏ ਸਿਸਟਰ, ਉਹਨਾਂ ਨੂੰ ਕਿਉਂ ਸਸਪੈਂਡ ਕੀਤਾ ਗਿਆ ਜੀ? ਹੁਣ ਇੱਕ ਐਸਪੀ ਦੀ ਡਿਊਟੀ ਥੋੜੀ ਹੈ ਕਿ ਉਹ ਵੋਟ ਪਵਾਏ ਚੱਕ ਕੇ। ਦੇਖੋ, ਆਈਪੀਐਸ ਅਫਸਰ ਬਣ ਕੇ ਆਇਆ, ਕੋਈ ਪੁਲਿਸ ਮੁਲਾਜ਼ਮ ਬਣ ਕੇ ਬੜੀ ਮਿਹਨਤ ਕਰਕੇ ਅੱਗੇ ਆਉਂਦਾ। ਇਹ ਸਸਪੈਂਡ ਕਰਨ ਲੱਗੇ ਐ ਉਂਗਲੀ ਚਲਾਉਂਦੇ ਆ। ਯਾਰ ਚੰਗੇ ਲੀਡਰ ਆ ਯਾਰ, ਕਾਹਦੇ ਲੀਡਰ ਆ? ਔਰ ਇਹ ਅਕਾਲੀ ਦਲ ਨੇ ਰਿਪੋਰਟ ਕੀਤੀ ਹੈ ਤੇ ਬੀਜੇਪੀ ਨੇ ਐਕਸ਼ਨ ਲੈ ਕੇ ਸਸਪੈਂਡ ਕਰ ਦਿੱਤਾ। ਤੇ ਜੋ ਚੋਣ ਕਮਿਸ਼ਨਰ ਨੂੰ ਬੀਜੇਪੀ ਸਰਕਾਰ ਆਦੇਸ਼ ਲਾਉਂਦੀ ਹੈ ਤੇ ਉਹਨਾਂ ਦੇ ਆਦੇਸ਼ ਚੱਲੇ। ਉਹ ਸਸਪੈਂਡ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਉਹਨੂੰ ਆਪਣਾ ਪੁਲਿਸ ਨੂੰ ਆਪਣਾ ਕੰਮ ਕਰਨ ਦਿੱਤਾ ਜਾਵੇ। ਇੱਕ ਕੰਮ ਸੀਗਾ, ਇੱਕ ਅਫਸਰ ਦਾ ਨਾਮ ਲਵਾਂਗਾ, ਥਰ ਥਰ ਲੋਕੀ ਕੰਬਦੇ ਸੀਗੇ, ਉਹਦਾ ਨਾਮ ਸੀਗਾ ਕੁੰਵਰ ਵਿਜੇ ਪ੍ਰਤਾਪ ਸਿੰਘ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕਰਾਉਣ ਦਿੰਦੇ। ਉਹ ਵਿਚਾਰਾ ਇਕੱਲਾ ਕੀ ਕਰੇ? ਉਹ ਜਦੋਂ ਪੁਲਿਸ ਮੁਲਾਜ਼ਮ ਦੇ ਵਿੱਚ ਵੀ ਸੀਗਾ, ਪੁਲਿਸ ਮਹਿਕਮੇ ਵਿੱਚ ਸੀਗਾ, ਕਈ ਜਗ੍ਹਾ ਬਦਲੇ, ਕਈ ਜਗ੍ਹਾ ਤਬਾਦਲੇ ਕੀਤੇ, ਪਰ ਉਹਨੇ ਸੱਚ ਦੀ ਲੜਾਈ ਲੜੀ। ਜਿਹੜਾ ਬੰਦਾ ਸੱਚਾ ਨਾ, ਸੁਣਵਾਈ ਨਹੀਂ ਹੁੰਦੀ। ਸਾਡੀ ਕੌਮ ਨੂੰ ਟਾਰਗੇਟ ਕਰਨ ਵਾਸਤੇ ਬੰਦੇ ਬਹੁਤ ਆਉਂਦੇ ਆ, ਪਰ ਸਾਡੇ ਕੌਮ ਦੇ ਨਾਲ ਨਹੀਂ ਕੋਈ ਚੱਲ ਸਕਦੇ, ਸਾਡੇ ਸੰਵਿਧਾਨ ਨੂੰ ਕੋਈ ਬਚਾ ਨਹੀਂ ਸਕਦੇ। ਫੋਟੋਆਂ ਇੱਥੇ ਬਹੁਤ ਲਾਈ ਜਾਂਦੇ ਪਏ ਆ। ਮੈਂ ਆਪਣੇ ਸੰਵਿਧਾਨ ਆਪਣੇ ਬਾਬਾ ਸਾਹਿਬ ਦੇ ਕਰਕੇ ਲੜ ਰਿਹਾ। ਆਪਾਂ ਇੱਕ ਬਣਾਉਣਾ ਡਿਜੀਟਲ ਇੰਡੀਆ, ਡਿਜੀਟਲ ਭਾਰਤ ਬਣਾਉਣਾ, ਨਾ ਕਿ ਸਿੱਖ, ਨਾ ਈਸਾਈ, ਨਾ ਮੁਸਲਮਾਨ, ਨਾ ਹਿੰਦੂ, ਨਾ ਨਾ ਕੋਈ ਵਾਲਮੀਕੀ, ਨਾ ਕੋਈ ਗੁਰੂ ਰਵਿਦਾਸ, ਸਾਰੇ ਕੌਮ ਤੋਂ ਕੌਮਾਂ ਤੋਂ ਉੱਠ ਕੇ ਇੱਕ ਵੱਖਰਾ ਸਾਰਿਆਂ ਨੂੰ ਜੋੜ ਕੇ ਡਿਜੀਟਲ ਭਾਰਤ ਦੇਸ਼ ਬਣਾਉਣਾ ਕਿ ਇਹਨੂੰ ਸਾਰੇ ਇੱਕ ਹੋਣ, ਜਾਤਾਂ ਪਾਤਾਂ ਧਰਮਾਂ ਦੇ ਵਿੱਚ ਨਾ ਪਾਓ, ਸਾਰਿਆਂ ਨੂੰ ਇੱਕ ਜਗ੍ਹਾ ਇੱਕੋ ਜਗ੍ਹਾ ਦਰਜਾ ਮਿਲਣਾ ਚਾਹੀਦਾ। ਇਹ ਦਰਜਾ ਦਿਵਾਉਣ ਦੇ ਬਜਾਏ ਤੂੰ ਫਲਾਣਾ ਵਾ, ਤੂੰ ਢਿੰਗੜਾ ਵਾ, ਰਾਜਾ ਵੜਿੰਗ ਵੱਲੋਂ ਰਾਜਾ ਵੜਿੰਗ ਵੱਲੋਂ ਇੰਨਾ ਸਮਝਦਾਰ ਬੰਦਾ ਹੋ ਕੇ ਗੱਲ ਕਰਨੀ ਚਾਹੀਦੀ ਸਾਨੂੰ। ਫਿਰ ਗੱਲ ਕਰ ਗਿਆ ਯਾਰ, ਕੀ ਗੱਲ ਹੈ ਯਾਰ, ਇਹ ਕਿੱਥੇ ਆ?
ਕਿਸ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦਾ ਜਿਹੜਾ ਵਿਵਾਦਤ ਹੋਇਆ ਬਿਆਨ?
ਗਲਤ ਆ, ਇਹ ਗਲਤ ਆ। ਸਾਨੂੰ ਅੱਜ ਵੀ ਛੋਟੇ ਮੰਨਿਆ ਜਾਂਦਾ, ਸਾਨੂੰ ਅੱਜ ਵੀ ਐਸੀ ਸਮਾਜ ਨੂੰ ਇਹ ਸਾਨੂੰ ਜੁੱਤੀ ਦੇ ਨੋਕ ਤੇ ਖੜ ਜਾਂਦੇ, ਪਰ ਉਹ ਬੰਦੇ ਨਹੀਂ ਹੋਣਾ। ਪਰ ਇਹ ਚਾਰ ਕਿਤਾਬਾਂ ਸਾਡੇ ਬੰਦਿਆਂ ਨੇ ਪੜ੍ਹੀਆਂ, ਸਾਡੇ ਬੱਚਿਆਂ ਨੇ ਚਾਰ ਕਿਤਾਬਾਂ, ਸਾਡੇ ਭਰਾਵਾਂ ਨੇ ਚਾਰ ਕਿਤਾਬਾਂ ਪੜ੍ਹੀਆਂ, ਉਹ ਵੀ ਅੱਗੇ ਆਉਣਗੇ। ਹੁਣ ਯੂਨੀਵਰਸਿਟੀ ਦੇ ਵਿੱਚ ਮੈਂ ਦੇਖਣਾ ਚਾਹੁੰਦਾ ਵੀ ਕਿਹੜੀ ਪਾਰਟੀ ਅੱਗੇ ਜਾਂਦੀ ਹੈ, ਜਿਹੜਾ ਸਾਡੇ ਪੰਜਾਬ 'ਚ ਨੌਕਰੀਆਂ ਦਿਵਾਏਗਾ, ਜਿਹੜਾ ਸਾਡੇ ਪੰਜਾਬ ਵਿੱਚ ਬੱਸਾਂ ਵਾਲੇ, ਕੰਡਕਟਰ, ਡਰਾਈਵਰ ਔਰ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਪ੍ਰੋਫੈਸਰ ਆ, ਸਾਰੇ ਛੇ ਸੌ ਪ੍ਰੋਫੈਸਰ ਦੀ ਨੌਕਰੀ ਖਾਲੀ ਹੈ, ਹਜੇ ਤੱਕ ਉੱਥੇ ਕੋਈ ਬਹਾਲ ਨਹੀਂ ਹੋਇਆ। ਕਿਉਂ ਨਹੀਂ ਹੋਇਆ ਯਾਰ?
ਨੀਟੂ ਜੀ, ਇਹ ਲਾਰੇ ਤਾਂ ਕੋਈ ਵੀ ਲੀਡਰ ਜਦੋਂ ਜਿੱਤਣ ਤੋਂ ਜਿੱਤਣ ਤੋਂ ਪਹਿਲਾਂ ਹਰ ਕੋਈ ਕਹਿੰਦਾ ਕਿ ਮੈਂ ਆਹ ਕਰਾਂਗਾ, ਆਹ ਕਰਾਂਗਾ।
ਨਹੀਂ ਲਾਰੇ ਨਾ ਨਾ ਮੈਂ ਨਹੀਂ ਮੈਂ ਮੈਂ ਜੇ ਜਿੱਤ ਗਿਆ ਨਾ, ਜੇ ਨਾ ਕੁਛ ਕਰਕੇ ਦਿਖਾਇਆ, ਮੇਰਾ ਮੂੰਹ ਕਾਲਾ ਕਰਕੇ ਮੈਨੂੰ ਖੋਤੇ ਬਿਠਾ ਦਿਓ, ਬਸ। ਮੈਂ ਸਿੱਧੀ ਗੱਲ ਕਹਿੰਦਾ। ਮੈਂ ਕੋਈ ਲਿਖਤੀ ਲੈ ਲਓ, ਮੇਰੀ ਵੀਡੀਓ ਬਣਾ ਲਓ, ਮੇਰੇ ਸਾਰਾ ਕੁਝ ਇੰਟਰਵਿਊ ਕਰ ਲਓ, ਕਿਉਂਕਿ ਮੈਂ ਸੱਚ ਕਹਿਣਾ ਯਾਰ, ਮੈਂ ਨਹੀਂ ਝੂਠ ਮਾਰਨਾ ਭਰਾਵਾ, ਨਾ ਆਪਣੇ ਕੋਲ ਝੂਠ ਵੱਜਣਾ ਹੀ ਆ। ਦੁਬਾਰਾ ਇੱਕ ਵਾਰੀ ਜਿੱਤ ਕੇ ਦੁਬਾਰਾ ਫਿਰ ਇਹਨਾਂ ਲੋਕਾਂ ਵਿੱਚ ਜਾਵਾਂਗੇ, ਕਿਹੜੇ ਮੂੰਹ ਨਾਲ ਜਾਵਾਂਗੇ ਜਾ ਜਿੱਤ ਕੇ?
ਮੈਂ ਇਹ ਵੀ ਲੋਕਾਂ ਨੇ ਕਿਹਾ ਵੀ ਇਹ ਪੰਥਕ ਸੀਟ ਆ, ਪੰਥ ਸੀਟ ਹੈਗੀ ਆ, ਠੀਕ ਆ, ਮੈਂ ਮੰਨਦਾ। ਪੰਥ ਨੂੰ ਵੋਟਾਂ ਪਾਓ, ਹਜ਼ਾਰ ਹਜ਼ਾਰ ਵਾਰੀ ਪਾਓ, ਪਰ ਇੱਕ ਸਾਲ ਵਾਸਤੇ ਨਾ ਪਾਓ। ਇੱਕ ਸਾਲ ਮੈਨੂੰ ਦਿਓ, ਇੱਕ ਸਾਲ ਨੂੰ ਮੈਂ ਦਸ ਸਾਲ ਬਣਾ ਕੇ ਦਊਂਗਾ ਤੁਹਾਨੂੰ। ਇਹਨਾਂ ਨੇ ਕੁਝ ਨਹੀਂ ਕਰਕੇ ਦੇਣਾ, ਇਹ ਲੱਗ ਲਿਖ ਕੇ ਲੈ ਲਓ।
ਦੇਖਿਆ ਜਾਵੇ ਜਦੋਂ ਤੁਸੀਂ ਹਾਰ ਜਾਂਦੇ ਹੋ, ਕਦੀ ਕੱਪੜੇ ਪਾੜ ਲੈਂਦੇ ਹੋ, ਕਦੀ ਚਿੱਕੜ ਤੇ ਲੇਟਦੇ ਹੋ।
ਨਹੀਂ ਜੀ, ਹੁਣ ਇਦਾਂ ਹੁਣ ਇਦਾਂ ਦਾ ਕੋਈ ਕੰਮ ਨਹੀਂ।
ਅੱਜ ਅੱਜ ਕੀ ਕਰੋਗੇ?
ਇੱਕ ਬੰਦਾ ਮੈਨੂੰ ਕਹਿੰਦਾ ਤੇਰਾ ਦੇ- ਦੇਸ਼ ਚਿੱਕੜ 'ਚ ਪਿਆ, ਤੂੰ ਕਿਵੇਂ? ਮੈਂ ਕਿਹਾ ਮੈਂ ਵੀ ਚਿੱਕੜ 'ਚ ਵੜ। ਕਹਿੰਦਾ ਵੜ ਕੇ ਦਿਖਾ। ਮੈਂ ਚਿੱਕੜ 'ਚ ਵੜ ਗਿਆ। ਜੇ ਦੇਸ਼ ਦੇ ਚਿੱਕੜ 'ਚ ਹੈ ਤਾਂ ਫਿਰ ਅਸੀਂ ਕੀ ਕਰ ਬਾਹਰ ਕੀ ਕਰਦੇ ਹਾਂ? ਅਸੀਂ ਉਹਨੂੰ ਬਚਾਉਣ ਆਏ ਹਾਂ। ਅਸੀਂ ਪੰਜਾਬ ਨੂੰ ਮਾਰਨ ਨਹੀਂ ਆਏ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਅੱਜ ਸਾਡੇ ਘਰਾਂ 'ਚ ਹਮਲੇ ਹੋ ਜਾਂਦੇ ਆ, ਲੀਡਰ ਫੋਨ ਕਰ ਦਿੰਦੇ, ਇਹਨਾਂ ਦੀ ਸੁਣਵਾਈ ਨਾ ਹੋਵੇ, ਲੀਡਰ ਧੱਕਾ ਕਰਦੇ, ਲੀਡਰ ਹੀ ਆਪ ਹੀ ਮਰਵਾਉਂਦੇ ਮੈਨੂੰ। ਦੀਪ ਸਿੱਧੂ ਨੂੰ ਇਹਨਾਂ ਨੇ ਮਰਵਾਇਆ, ਸਿੱਧੂ ਮੂਸੇ ਨੂੰ ਇਹਨਾਂ ਨੇ ਮਰਵਾਇਆ, ਨੰਗਲ ਅੰਬੀਆਂ ਨੂੰ ਇਹਨਾਂ ਨੇ ਅੱਜ ਤੱਕ ਇਨਸਾਫ ਦਿਵਾਇਆ? ਪੰਜਾਬ ਦੇ ਸਾਰੇ ਹੀਰੇ ਤੇ ਮਾਰ ਦਿੱਤੇ ਇਹਨਾਂ ਨੇ।
ਦੇਖਿਆ ਜਾਵੇ ਨੀਟੂ ਜੀ, ਦੋ ਹਜ਼ਾਰ ਸਤਾਈ ਤੇ ਤੁਹਾਡੇ ਵੱਲੋਂ ਕੀ ਆਉਣ ਵਾਲੇ ਜਿਹੜਾ
ਲੜਾਂਗੇ ਜੀ, ਸਾਰੀ ਕੌਮ ਸਾਡੀ ਲੜੇਗੀ ਤੇ ਐਮਐਲਏ ਐਮਪੀ ਬਣ ਕੇ ਤੁਹਾਡੇ ਸਾਹਮਣੇ ਆਏਗੀ।
ਆਪਣੇ ਐਮਐਲਏ ਖਿਲਾਰੋਗੇ?
ਬਿਲਕੁਲ ਜੀ, ਪੰਜਾਬ ਪੂਰੇ ਐਮਐਲਏ ਸਾਡੇ ਹੋਣਗੇ।
ਸੋ ਇਹ ਸਨ Neetu Shatran Wala ਜਿਨ੍ਹਾਂ ਨੇ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਕਿਹਾ ਹੈ ਕਿ ਜੇ ਮੈਂ ਕੋਈ ਝੂਠ ਬੋਲਦਾ ਤਾਂ ਮੇਰਾ ਮੂੰਹ ਕਾਲਾ ਕਰਕੇ ਖੋਤੇ ਤੇ ਬਿਠਾ ਦਿਓ, ਬੇਸ਼ੱਕ ਮੇਰੀ ਵੀਡੀਓ ਬਣਾ ਲਿਓ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਆਪਣੇ ਐਮਐਲਏ ਖੜੇ ਕਰਕੇ ਪੰਜਾਬ ਦੇ ਵਿੱਚ ਚੋਣ ਲੜਾਂਗਾ। ਹੁਣ ਵੇਖਣਾ ਹੋਵੇਗਾ Neetu Shatran Wala ਅੱਜ ਕੀ ਇੱਥੇ ਜਿੱਤਣ ਤੋਂ ਜਾਂ ਹਾਰਨ ਤੋਂ ਬਾਅਦ ਕੀ ਸ਼ੋਸ਼ੇਬਾਜ਼ੀ ਕਰਦੇ ਆ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਸੋਨੂ ਫਤਿਹਾਬਾਦ, ਤਰਨਤਾਰਨ।